ਆਪਣੇ ਪੁੱਤ, ਭਤੀਜੇ, ਸਾਲੇ, ਜੀਜੇ ਹੀ ਨਹੀਂ ਮੁੱਕਦੇ, ਉੱਥੇ ਨਹੀਂ ਵਾਰੀ ਆਉਂਦੀ। ਚੇਅਰਮੈਨ ਬੈਠੇ ਨੇ ਮੇਰੇ ਸਾਹਮਣੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਜ਼ਰੂਰ ਆਮ ਆਦਮੀ ਪਾਰਟੀ 'ਚ ਕੋਈ ਨਾ ਕੋਈ ਅਹੁਦਾ ਮਿਲਦਾ ਹੈ। ਵਲੰਟੀਅਰ ਸਾਡੇ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੇ ਰੋਡ ਸ਼ੋਆਂ 'ਚ ਆਉਂਦੇ ਨੇ, ਉਹਨਾਂ ਦੇ ਤੇਲ ਦਾ ਮੁੱਲ ਪੈਂਦਾ ਹੈ, ਉਹਨਾਂ ਦੇ ਪਸੀਨੇ ਦਾ ਮੁੱਲ ਪੈਂਦਾ ਹੈ। ਸਬਰ ਰੱਖਣਾ ਪੈਂਦਾ ਥੋੜਾ ਜਿਹਾ। ਜੇ ਸਬਰ ਹੁੰਦਾ ਆ ਵੋਟਾਂ ਹੀ ਨਹੀਂ ਪੈਣੀਆਂ ਸੀ। ਸਬਰ ਹੀ ਹੈ ਨਹੀਂ। ਸਬਰ ਤੇ ਸੰਤੋਖ ਦੀ ਗੱਲ ਹੁੰਦੀ ਹੈ। ਭਗਤ ਜੀ ਨੇ ਜੁਆਇਨ ਕੀਤਾ, ਸਬਰ ਰੱਖਿਆ, ਤਾਂ ਰੱਬ ਨੇ ਕਿਹਾ ਫਿਰ ਇੱਕ ਮੈਂ ਸੀਟ ਖਾਲੀ ਕਰਕੇ ਉਹਦੇ ਉੱਤੇ ਭਗਤ ਜੀ ਨੂੰ ਬਿਠਾ ਦਿੰਦਾ। ਸਾਊ ਬੰਦੇ ਨੇ, ਨੇਕ ਪਰਿਵਾਰ ਹੈ, ਸੇਵਾ ਵਾਲਾ ਪਰਿਵਾਰ ਹੈ, ਸੱਚੀ ਮੁੱਚੀ ਭਗਤ ਹੈ, ਤਾਂ ਪਰਮਾਤਮਾ ਮੌਕਾ ਦੇ ਰਿਹਾ ਹੈ।